ਹੁਣ ਸਾਧ ਸੰਗਤ ਜੀ ਪਹੁੰਚੇ ਹਾਂ ਗੁਰਦੁਆਰਾ ਹੀਰਾ ਘਾਟ। ਇੱਥੇ ਬਹਾਦਰ ਸ਼ਾਹ ਜ਼ਫਰ ਨੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ ਹੋਏ ਸੀ ਤੇ ਉਸਨੇ ਅਤੀ ਕੀਮਤੀ ਹੀਰਾ ਸਤਿਗੁਰੂ ਜੀ ਨੂੰ ਸਤਿਕਾਰ ਵਜੋਂ ਭੇਟ ਕੀਤਾ ਸੀ। ਗੁਰੂ ਜੀ ਨੇ ਤੁੱਛ ਜਾਣ ਕੇ ਕੋਲ ਵਗਦੀ ਗੋਦਾਵਰੀ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਇੰਨੀ ਸ਼ਰਧਾ ਨਾਲ ਗੁਰੂ ਜੀ ਨੂੰ ਹੀਰਾ ਭੇਟ ਕੀਤਾ ਹੈ, ਪਰ ਸਤਿਗੁਰੂ ਜੀ ਨੂੰ ਲੱਗਦਾ ਹੀਰਿਆਂ ਦੀ ਕਦਰ ਨਹੀਂ, ਇੰਜ ਨਹੀਂ ਕਰਦੇ। ਗੁਰੂ ਜੀ ਨੇ ਬਹਾਦਰ ਸ਼ਾਹ ਦੀ ਪਰੇਸ਼ਾਨੀ ਨੂੰ ਜਾਣ ਕੇ ਕਿਹਾ, ਜਰਾ ਗੋਦਾਵਰੀ ਵਿੱਚ ਨਜ਼ਰ ਮਾਰੋ। ਜਦੋਂ ਬਹਾਦਰ ਸ਼ਾਹ ਨੇ ਨੀਝ ਨਾਲ ਤੱਕਿਆ ਤਾਂ ਕੀ ਵੇਖਿਆ, ਨਦੀ ਵਿੱਚ ਇੱਕ ਹੀਰਾ ਨਹੀਂ ਬਲਕਿ ਉਸਦੇ ਭੇਟ ਕੀਤੇ ਹੀਰੇ ਜਿਹੇ ਤੇ ਉਸ ਤੋਂ ਵੱਧ ਵਧੀਕ ਅਣਗਿਣਤ ਹੀਰੇ ਹਨ ਤੇ ਉਸਦਾ ਹੰਕਾਰ ਨਿਵਰਤ ਹੋਇਆ। ਤੇ ਅਸੀਂ ਹੁਣ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਹੀਰਾ ਘਾਟ ਦੇ। ਕਰੋ ਜੀ ਦਰਸ਼ਨ ਗੁਰਦੁਆਰਾ ਹੀਰਾ ਘਾਟ ਦੇ। ਲਓ ਜੀ, ਪਹੁੰਚ ਗਏ ਜੀ ਗੁਰਦੁਆਰਾ ਹੀਰਾ ਘਾਟ। ਇਤਿਹਾਸ ਆਪ ਜੀ ਨੂੰ ਸਰਵਣ ਕਰਾ ਹੀ ਦਿੱਤਾ ਹੈ ਤੇ ਹੁਣ ਦਰਸ਼ਨ ਕਰੋ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ। ਇਹ ਸੰਗਤ ਹੌਲੀ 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 ਕਰਕੇ ਅੰਦਰ ਨੂੰ ਜਾ ਰਹੀ ਹੈ ਜੀ। ਗੁਰਦੁਆਰਾ ਹੀਰਾ ਘਾਟ। ਹੁਣ ਅੰਦਰ ਗਿਆ।
ਉਹ ਬੈਠੇ ਆਰਾਮ ਤੇ, ਬਿੰਨੂ ਇੱਧਰ ਲੈ।
ਇਹ ਜੀ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਹੀਰਾ ਘਾਟ ਸਾਹਿਬ ਜੀ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਦੇਸ਼ ਵਿੱਚ ਆਏ ਤਾਂ ਇਸ ਸਥਾਨ ਤੇ ਆਪਣੇ ਡੇਰੇ ਲਾਏ। ਉਹਨਾਂ ਦੇ ਨਾਲ ਬਹਾਦਰ ਸ਼ਾਹ ਵੀ ਆਇਆ ਹੋਇਆ ਸੀ। ਇੱਕ ਦਿਨ ਗੁਰੂ ਜੀ ਦੀਵਾਨ ਸਜਾਏ ਬੈਠੇ ਹੋਏ ਸਨ। ਸਜੇ ਦੀਵਾਨ ਵਿੱਚ ਆ ਕੇ ਬਹਾਦਰ ਸ਼ਾਹ ਨੇ ਕੀਮਤੀ ਹੀਰਾ ਗੁਰੂ ਜੀ ਨੂੰ ਭੇਟ ਕੀਤਾ। ਬਹਾਦਰ ਸ਼ਾਹ ਜਦੋਂ ਗੋਦਾਵਰੀ ਨਦੀ ਵਿੱਚ ਗਿਆ, ਦੋਵੇਂ ਹੱਥਾਂ ਦੀ ਮੁੱਠ ਕਰਕੇ ਵੇਖਣ ਲੱਗਾ। ਉਹਦੇ ਦੋਵੇਂ ਹੱਥ ਕੀਮਤੀ ਹੀਰਿਆਂ ਨਾਲ ਭਰੇ ਹੋਏ ਸਨ। ਉਸ ਨੂੰ ਆਪਣਾ ਹੀਰਾ ਪਛਾਣਿਆ ਨਹੀਂ ਗਿਆ। ਵਾਪਸ ਆ ਕੇ ਗੁਰੂ ਜੀ ਦੇ ਚਰਨੀਂ ਪੈ ਗਿਆ। ਕਹਿਣ ਲੱਗਾ, ਗੁਰੂ ਜੀ, ਮੈਨੂੰ ਮਾਫ਼ ਕਰ ਦਿਓ, ਮੈਨੂੰ ਪਤਾ ਨਹੀਂ ਸੀ ਕਿ ਆਹ ਹੀਰਾ ਤੁਹਾਡੇ ਖਜ਼ਾਨੇ ਵਿੱਚ ਰੱਖਿਆ ਹੋਇਆ ਹੈ। ਇਸ ਤਰ੍ਹਾਂ ਗੁਰੂ ਜੀ ਨੇ ਬਹਾਦਰ ਸ਼ਾਹ ਦਾ ਹੰਕਾਰ ਦੂਰ ਕੀਤਾ।
ਇਸ ਲਈ ਇਹ ਪਵਿੱਤਰ ਅਸਥਾਨ ਗੁਰਦੁਆਰਾ ਹੀਰਾ ਘਾਟ ਸਾਹਿਬ ਨਾਂ ਤੇ ਪ੍ਰਚਲਿਤ ਹੋਇਆ ਹੈ ਜੀ। ਸਾਧ ਸੰਗਤ ਜੀ, ਇਹਨਾਂ ਸੰਗਤਾਂ ਨੇ ਯਾਤਰਾ
ਨਾਮਗਾ।
ਹੈਲੋ।
ਅਸੀਂ ਲੈ ਕੇ
ਹਾਂ, ਮੇਰੀ ਸ਼ਕਲ।
ਵਾਹਿਗੁਰੂ ਜੀ ਕਾ ਖਾਲਸਾ।
अंदर कुछ खा रहा था।
ਇਸ ਨੂੰ ਦੇਖ ਕੇ ਉਹ ਤਾਂ ਆਏ ਦੇ ਪਾਪਾ, ਆਪਾਂ ਇਹਨੂੰ ਦੇਖਦੇ ਦੇਖਦੇ।
ਲਓ ਜੀ, ਕਰੋ ਜੀ ਦਰਸ਼ਨ ਗੋਦਾਵਰੀ ਦੇ।
ਪਾਪਾ, ਉਹ ਪੌੜੀਆਂ ਵੀ ਹੈ ਨੀਚੇ ਉਰੇ, ਉਹ ਦੇਖੋ।
पापा।
ਉਹ ਹੀਰਾ ਚਮਕ ਰਿਹਾ।
पापा।
ਹੈ ਹੈ।
पापा।
ਹਾਂਜੀ।
ਸੱਚੀ ਹੈ ਮੰਮੀ, ਉਹ ਦੇਖੋ ਹੀਰਾ ਚਮਕ ਰਿਹਾ।
लगता है वो कुछ दीदी।
ਲਓ ਜੀ, ਕਰੋ ਜੀ ਗੋਦਾਵਰੀ ਦੇ ਦਰਸ਼ਨ। ਆ ਪੌੜੀਆਂ ਜਾ ਰਹੀਆਂ ਨੀਚੇ ਨੂੰ।
वाहिगुरु जी ने ये पानी के अंदर हीरा फेंक दिया।
हाँ, फेंक दिया।
ਹਾਂਜੀ।
ਫੇਂਕ ਦਿਆ।
ਲਓ ਜੀ, ਦਰਸ਼ਨ ਕਰ ਲਏ ਆ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ ਤੇ ਸੰਗਤਾਂ ਹੁਣ ਦੁਬਾਰਾ ਵਾਪਸ ਜਾਣ ਲੱਗੀਆਂ ਜੀ।
ਪਾਣੀ ਠੀਕ ਹੈ, ਠੰਡਾ ਪਾਣੀ ਹੈ। ਉਹ ਲਾਲ ਜਿਹੀ ਬੋਤਲ ਕਿੱਥੇ ਹੈ? ਨਾ ਗਈ ਜਿਹੜੀ ਕਿਹਦੇ ਬੈਗ 'ਚ ਹੈ? ਬੱਬੀ, ਤੇਰੇ ਬੈਗ 'ਚ?
ਹੁਣ ਪਹੁੰਚੇ ਆ ਜੀ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਦੇ ਸਥਾਨ ਤੇ। ਬਹੁਤ ਹੀ ਰਮਣੀਕ ਸਥਾਨ ਹੈ ਜੀ। ਆ ਦੇਖੋ, ਹਾਥੀ ਵਗੈਰਾ ਬਣੇ ਹੋਏ ਆ, ਬੁੱਤ। ਹੁਣ ਪਹੁੰਚੇ ਆ ਜੀ ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾ ਜੀ, ਜਿਹੜਾ ਕਿ ਨਾਂਦੇੜ ਸਾਹਿਬ ਦੇ ਵਿੱਚ ਹੀ ਪੈਂਦਾ, ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਹੀ। ਬਹੁਤ ਹੀ ਸੁੰਦਰ ਤੇ ਰਮਣੀਕ ਸਥਾਨ ਹੈ ਜੀ।
ਮਾੜਾ ਮੋਟਾ ਪ੍ਰੀਤ ਨੂੰ ਕੁਛ ਖਿਲਾ ਦੇ। ਉਹਨਾਂ ਨੇ ਮੈਨੂੰ ਕੁਲਫੀ ਵੀ ਨਹੀਂ ਖਿਲਾਈ ਪੈਸੇ।
ਪਾਪਾ, ਉਰੇ ਤੇ ਦਵਾਉਂਗੇ ਨਾ?
ਜਿੱਥੇ ਮਰਜ਼ੀ ਤੇ ਲਓ ਜੀ।
ਕੋਈ ਫਿਰ ਐਂ ਕਰਨ ਲੱਗ ਜਾਂਗੇ।
ਇੱਥੇ ਦੋ ਹੈਗੇ ਨੇ।
ਉਹ ਬੰਦਰ। ਪਾਪਾ, ਉਰੇ ਮੈਂ ਪਹਿਲਾਂ ਕਦੀ ਆਈ ਹਾਂ?
ਨਾ।
ਲੱਗ ਰਿਹਾ ਉਰੇ ਇਹ ਜੀ ਹੋਰ ਜਗ੍ਹਾ ਕਿੱਥੇ ਦੀ ਇਹ ਜੀ।
ਕਰੋ ਜੀ ਗੋਦਾਵਰੀ ਦਰਸ਼ਨ।
ਮਲੀਆਂ ਬਾਰੇ।
ਦੇਖੋ ਜੀ, ਗੋਦਾਵਰੀ ਚਮਕਾ ਮਾਰ ਰਹੀ ਹੈ।
ਪਾਪਾ, ਉਰੇ ਕੇ ਜਿਹੜੇ ਲੋਕ ਕਿੰਨੇ ਲੱਕੀ ਹੈ, ਇੰਨੀ ਅੱਛੀ ਜਗ੍ਹਾ। ਉਰੇ
ਕਰੋ ਜੀ ਦਰਸ਼ਨ ਦੀਦਾਰੇ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਦੇ। ਥੋੜ੍ਹੀ ਦੇਰ ਪਹਿਲਾਂ ਆਪਾਂ ਦਰਸ਼ਨ ਕਰੇ ਸੀਗੇ, ਜਿੱਥੇ ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਮਾਤਾ ਜੀ ਨਾਲ, ਮਾਤਾ ਸਾਹਿਬ ਜੀ ਦੇ ਸਾਹਿਬ ਦੇਵਾ ਜੀ ਨਾਲ ਬੈਠ ਕੇ ਇਕਾਂਤ 'ਚ ਲੰਗਰ ਪ੍ਰਸ਼ਾਦ ਛਕਦੇ ਸੀ। ਉਹ ਸਥਾਨ ਦੇ ਵੀ ਆਪਾਂ ਦਰਸ਼ਨ ਕਰੇ ਨੇ ਜੀ।
ਹੁਣ ਪਹੁੰਚੇ ਹਾਂ ਜੀ ਆਪਾਂ ਲੋਕਲ ਗੁਰਦੁਆਰੇ ਸਾਹਿਬਾਨ ਦੇ ਦਰਸ਼ਨ ਕਰਦੇ ਹੋਏ ਗੁਰਦੁਆਰਾ ਸ਼ਿਕਾਰ ਘਾਟ, ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਜੋ ਕਿ ਪਹਿਲੀ ਪਾਤਸ਼ਾਹੀ ਵੇਲੇ ਮੁੱਲਾ ਖੱਤਰੀ ਗੁਰੂ ਨਾਨਕ ਦੇਵ ਜੀ ਦਾ ਸਿੱਖ ਸੀਗਾ, ਤੇ ਇਹਦੀ ਪਤਨੀ ਨੇ ਇਹਨੂੰ ਕਹਿਤਾ ਸੀਗਾ ਗੁਰੂ ਨਾਨਕ ਸਾਹਿਬ ਤੈਨੂੰ ਨਾਲ ਲੈ ਜਾਣਗੇ ਭਾਈ, ਤੂੰ ਅੰਦਰ ਜਾ ਕੇ ਛੁਪ ਜਾ। ਇਹ ਅੰਦਰ ਜਾ ਕੇ ਛੁਪ ਗਿਆ ਸੀ ਤੇ ਮੁੱਲੇ ਖੱਤਰੀ ਨੂੰ ਸੱਪ ਲੜਨ ਕਰਕੇ ਇਹਦੀ ਮੌਤ ਹੋ ਗਈ ਸੀ, ਤਾਂ ਇਹ ਸਾਹੇ ਦੀ ਜੂਨ 'ਚ ਪੈ ਗਿਆ ਸੀ। ਸ਼ਾਰਟ ਕਰਕੇ ਇਸ 'ਤੇ ਇਤਿਹਾਸ ਸੁਣਾ ਰਿਹਾ ਹਾਂ। ਤਾਂ ਸਾਹੇ ਦੀ ਜੂਨ 'ਚ ਪਏ ਦਸਵੇਂ ਪਾਤਸ਼ਾਹ ਨੇ ਉਰੇ ਖਰਗੋਸ਼ ਸਾਹੇ ਦਾ ਸ਼ਿਕਾਰ ਕਰਕੇ ਇਹਨੂੰ ਮੁਕਤੀ ਬਖਸ਼ੀ ਸੀ ਤੇ ਮੁਕਤੀ ਬਖਸ਼ ਕੇ ਇਹਦੀ ਰੂਹ ਸੱਚਖੰਡ ਨੂੰ ਚਲੀ ਗਈ ਸੀ। ਇਹ ਜੋ ਚਿੱਤਰ ਆਪ ਜੀ ਦੇਖ ਰਹੇ ਹੋ, ਇਹ ਇਹੀ ਵਰਣਨ ਕਰ ਰਿਹਾ ਹੈ। ਇਹ ਸ਼ਿਕਾਰ ਘਾਟ ਹੈ ਜਿੱਥੇ ਦਸਵੇਂ ਪਾਤਸ਼ਾਹ ਨੇ ਸਾਹੇ ਦਾ ਸ਼ਿਕਾਰ ਕਰਕੇ ਮੁੱਲੇ ਖੱਤਰੀ ਦੀ ਰੂਹ ਨੂੰ ਆਜ਼ਾਦ ਕੀਤਾ ਸੀਗਾ। ਨਾਲ ਬਹਾਦਰ ਸ਼ਾਹ ਜ਼ਫਰ ਵੀ ਖੜਾ ਹੈ। ਆਓ ਜੀ ਕਰਦੇ ਹਾਂ ਗੁਰਦੁਆਰਾ ਸ਼ਿਕਾਰ ਘਾਟ ਦੇ ਦਰਸ਼ਨ, ਜਿੱਥੇ ਮਹਾਰਾਜ ਨੇ ਸਾਹੇ ਦੇ ਜੂਨ ਵਿੱਚ ਪਏ ਮੁੱਲੇ ਖੱਤਰੀ ਦਾ ਉਧਾਰ ਕੀਤਾ ਸੀ। ਵਾਹਿਗੁਰੂ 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 ਵਾਹਿਗੁਰੂ।
ਇਹ ਜ਼ਿਆਦਾ ਵੀ ਨਾ ਹੋਏ, ਪੂਰੇ ਪੂਰੇ ਤਾਂ ਜ਼ਰੂਰ ਹੋਣਗੇ।
ਬਿਲਕੁਲ।
ਹਾਂ।
ਕਰੋ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦੇ ਦਰਸ਼ਨ, ਜਿੱਥੇ ਮੁੱਲੇ ਖੱਤਰੀ ਨੂੰ ਸਾਹੇ ਦੀ ਜੂਨ ਵਿੱਚ ਪਏ ਹੋਏ ਦਸਵੇਂ ਪਾਤਸ਼ਾਹ ਨੇ ਤੀਰ ਮਾਰ ਕੇ ਦਾ ਸ਼ਿਕਾਰ ਕੀਤਾ ਸੀ ਤੇ ਉਹਨੂੰ ਸਾਹੇ ਦੇ ਜੂਨ ਚੋਂ ਆਜ਼ਾਦ ਕਰਕੇ ਸੱਚਖੰਡ ਦੇ ਵਿੱਚ ਭੇਜ ਰਹੇ ਜੋ ਮੁੱਲਾ ਖੱਤਰਾ ਖਰਗੋਸ਼ ਦੇ ਜੂਨੀ ਭੋਗ ਰਿਹਾ ਸੀ, ਉਹਦਾ ਉਧਾਰ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਬਚਨ ਪੁਗਾਏ ਸਨ ਦਸਵੇਂ ਜਾਮੇ ਦੇ ਵਿੱਚ। ਦੇਖੋ ਜੀ, ਕਿਸੇ ਟਾਈਮ ਇਹ ਜੰਗਲ ਹੁੰਦਾ ਸੀਗਾ। ਬਹੁਤ ਹੀ ਪਾਵਨ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਨਾਲ ਕਿਰਾੜਾ ਦੋਸਤੀ ਕੂੜੇ ਕੂੜੀ ਪਾਏ, ਮਰਨਾ ਜਾਪੈ ਮੁੱਲਿਆ ਆਵੈ ਕਿਤੈ ਥਾਏ। ਇਹ ਗੁਰਬਾਣੀ 1412 ਅੰਕ ਤੋਂ ਸੁਸ਼ੋਭਿਤ ਹੈ ਜੀ।
ਇਹ ਪਾਵਨ ਪਵਿੱਤਰ ਇਤਿਹਾਸਿਕ ਸਥਾਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਹੈ ਜੀ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਸੀਂ ਨੇ ਤਾਂ ਵੱਡਾ ਕੋਈ ਸ਼ੇਰਾਂ ਦਾ ਸ਼ਿਕਾਰ ਕਰਨਾ ਸੀ, ਇਹੋ ਜਿਹਾ ਛੋਟਾ ਜਿਹਾ ਸਹਿਆ ਮਾਰ ਕੇ ਤੁਸੀਂ ਚੰਗਾ ਨਹੀਂ ਕੀਤਾ। ਦਸ਼ਮੇਸ਼ ਪਿਤਾ ਜੀ ਫਰਮਾਉਂਦੇ ਨੇ, ਆਪਾਂ ਨੂੰ ਤਾਂ ਸ਼ਿਕਾਰਾਂ ਦੀ ਕੋਈ ਲੋੜ ਨਹੀਂ, ਇਹ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੇਵਾਦਾਰ ਸੀ, ਜੋ ਕਿ 84 ਲੱਖ ਜੋਨੀ ਭੋਗ ਰਿਹਾ। ਆਪਾਂ ਤਾਂ ਇਹਦਾ
ਮੈਨੂੰ
No, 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 Kapda, yes.
ਕਿਹੜਾ ਕੋਲਡ ਡਰਿੰਕ ਪਿਲਾਉਂਗੇ? ਕੋਕ ਪਿਲਾਓ, ਐਪੀ ਫਿਜ਼।
कौन सी वाला लूं?
ਕਿੰਨੇ ਦਾ?
ये वाली, ये वाली चाहिए। चाहिए ये वाली।
ਖੁਸ਼ਬੂ ਦੇਖਣ ਵਾਲੀ ਅੱਛੀ ਆ ਰਹੀ ਹੈ, ਖੱਟੀ ਮਿੱਠੀ ਜੀ।
पापा देखो, इसकी खुशबू बहुत अच्छी आ रही है।
ਉਧਰ ਕੁਛ ਹੈ ਪਾਪਾ।
ਲੋ ਜੀ, ਤਕਰੀਬਨ ਤਕਰੀਬਨ ਸਾਰੇ ਗੁਰਦੁਆਰਾ ਸਾਹਿਬ ਘੁੰਮ ਲਏ ਆ ਜੀ। ਹੁਣ ਬਸ ਸੰਗਤ ਚਾਲੇ ਪਾਏਗੀ ਜੀ ਆਪਣੇ ਸਥਾਨਾਂ ਤੇ ਹਜ਼ੂਰ ਸਾਹਿਬ ਦੇ ਲਈ। ਤੇ ਮਿਲਦੇ ਹਾਂ ਜੀ ਅਗਲੇ ਵੀਡੀਓ 'ਚ, ਅਗਲੇ ਬਲੌਗ 'ਚ। ਤੇ ਇਹ ਲਾਸਟ ਸਥਾਨ ਸੀਗਾ ਗੁਰਦੁਆਰਾ ਸ਼ਿਕਾਰ ਘਾਟ। आपको कितने का पड़ता है केला यहाँ पे? आप तो खरीद तो लिया ही है।
ये 500 का कैरेट है।
500 का आता है कैरेट?
ये कैरेट है।
कितना, मतलब कितना रहता है इसमें?
इसमें रहते 20-22 डजन।
है जी?
22 डजन रहते।
22 किलो?
हाँ।
भाई कैरेट का साथ में होता होगा, है ना वजन?
ये हमको मिलता है 500 का कैरेट है।
अच्छा, 500 का आपको मिलता है ना। ये टोकरी में कितना दर्जन रहता है?
4.5।
4.5 दर्जन रहता है। ਗੁਰਦੁਆਰਾ ਨਗੀਨਾ ਘਾਟ। ਗੁਰਦੁਆਰਾ ਨਗੀਨਾ ਘਾਟ ਦਰਸ਼ਨ ਕਰੋ ਜੀ। ਇੱਥੇ ਇੱਕ ਲੱਖੀ ਸ਼ਾਹ ਸਿੱਖ ਨੇ ਗੁਰੂ ਸਾਹਿਬ ਜੀ ਨੂੰ ਨਗੀਨਾ ਭੇਂਟ ਕੀਤਾ ਸੀ ਤੇ ਗੁਰੂ ਜੀ ਨੇ ਗੋਦਾਵਰੀ 'ਚ ਫੇਂਕ ਦਿੱਤਾ ਸੀਗਾ ਸਾਹਮਣੇ। ਤੇ ਉਸਨੇ ਸੋਚਿਆ ਮਹਾਰਾਜ ਨੇ ਕੀਮਤੀ ਨਗੀਨਾ ਗੋਦਾਵਰੀ 'ਚ ਸੁੱਟ ਦਿੱਤਾ ਹੈ। ਤਾਂ ਸਤਿਗੁਰੂ ਜੀ ਨੇ ਕਿਹਾ, ਭਾਈ ਆ ਆਪਣਾ ਨਗੀਨਾ ਗੋਦਾਵਰੀ 'ਚੋਂ ਕੱਢ ਲਿਆ। ਤਾਂ ਵਣਜਾਰੇ ਸਿੱਖ ਨੇ ਜਦੋਂ ਨਦੀ ਵਿੱਚ ਜਾ ਕੇ ਆਪਣੇ ਜਿਹੇ ਕਈ ਨਗੀਨੇ ਦੇਖੇ, ਲਾਲ ਜਵਾਹਰ ਦੇਖੇ, ਤਾਂ ਉਹਦਾ ਸਾਰਾ ਹੰਕਾਰ ਦੂਰ ਹੋ ਗਿਆ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨੀ ਵਿੱਚ ਢਹਿ ਢੇਰੀ ਹੋ ਗਿਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਾਵਨ ਸਥਾਨ ਤੇ ਆਪ ਸਜ ਕੇ ਬੈਠੇ ਹੋ, ਉਸ ਪਾਵਨ 2200 ਘੋੜਸਵਾਰ ਸਿੰਘ ਸੂਰਮੇ ਵੀ ਸਨ। ਗੁਰੂ ਸਾਹਿਬ ਜੀ ਨੂੰ ਇੱਕ ਵਣਜਾਰੇ ਸਿੰਘ ਨੇ 9 ਟੱਕਾ ਫੁੱਲ ਅਤੇ ਖੱਪਰਾ ਦੀਪ ਭੇਟ ਕੀਤਾ, ਜੋ ਕਿ ਤਖਤ ਸਾਹਿਬ ਜੀ ਵਿੱਚ ਹਰ ਰੋਜ਼ ਆਰਤੀ ਤੋਂ ਬਾਅਦ ਸੰਗਤਾਂ ਨੂੰ ਦਰਸ਼ਨ ਕਰਾਇਆ ਜਾਂਦਾ ਹੈ। ਸਾਧ ਸੰਗਤ ਜੀ, ਇਹ ਤੀਰਥ ਦੀ ਇਹ ਵਿਲੱਖਣਤਾ ਹੈ ਕਿ ਕਲਯੁਗ ਦੇ ਵਿੱਚ ਸ੍ਰੀ।
ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਬਿਨਾਂ ਇਸ ਤੀਰ ਨੂੰ ਕੋਈ ਵੀ ਚਲਾ ਨਹੀਂ ਸਕਿਆ। ਤੇ ਨਾਲ ਉਸ ਸਿੱਖ ਨੇ ਇੱਕ ਕੀਮਤੀ ਨਗੀਨਾ ਵੀ ਗੁਰੂ ਜੀ ਨੂੰ ਭੇਟ ਕੀਤਾ। ਗੁਰੂ ਜੀ ਨੇ ਉਸ ਸਿੱਖ ਵੱਲੋਂ ਦਿੱਤਾ ਹੋਇਆ ਕੀਮਤੀ ਨਗੀਨਾ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ। ਸਿੱਖ ਨੇ ਆਪਣੇ ਮਨ ਵਿੱਚ ਸੋਚਿਆ ਕਿ ਗੁਰੂ ਜੀ ਨੇ ਮੇਰੇ ਕੀਮਤੀ ਨਗੀਨੇ ਦੀ ਕਦਰ ਨਹੀਂ ਕੀਤੀ। ਗੁਰੂ ਜੀ ਨੇ ਉਸ ਸਿੱਖ ਦੇ ਦਿਲ ਦੀ ਗੱਲ ਨੂੰ ਸਮਝ ਕੇ ਬਚਨ ਕੀਤਾ ਕਿ ਸਿੱਖਾ, ਜਦ ਸਾਡੇ ਕੋਲ ਪਦਾਰਥ ਵੱਧ ਹੋ ਜਾਂਦੇ ਹਨ, ਅਸੀਂ ਉਹਨਾਂ ਨੂੰ ਤਿਜੋਰੀ ਵਿੱਚ ਰੱਖ ਦਿੰਦੇ ਹਾਂ। ਇਹ ਨਦੀਆਂ ਸਾਡੀਆਂ ਤਿਜੋਰੀਆਂ ਹਨ। ਜੇ ਤੈਨੂੰ ਭਰੋਸਾ ਨਹੀਂ ਆਉਂਦਾ ਤਾਂ ਜਾ, ਗੋਦਾਵਰੀ ਵਿੱਚੋਂ ਕੱਢ ਕੇ ਵੇਖ ਲੈ। ਜਦ ਸਿੱਖ ਨੇ ਗੋਦਾਵਰੀ ਦੇ ਵਗਦੇ ਪਾਣੀ ਵਿੱਚ ਆਪਣਾ ਹੱਥ ਪਾਇਆ ਤਾਂ ਕੀ ਵੇਖਿਆ? ਉਸ ਦੇ ਭੇਟਾ ਕੀਤੇ ਨਗੀਨੇ ਤੋਂ ਵੀ ਅਨਮੋਲ ਬੇਸ਼ਕੀਮਤੀ ਹੀਰੇ, ਲਾਲ, ਰਤਨ, ਜਵਾਹਰ, ਮਣੀਆਂ, ਮਾਣਕ, ਬੇਅੰਤ ਪਦਾਰਥ ਵੇਖੇ। ਤਾਂ ਸਿੱਖ ਨੂੰ ਯਕੀਨ ਹੋ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਮਾਫੀ ਮੰਗੀ। ਗੁਰੂ ਜੀ ਨੇ ਕੁਝ ਦਿਨਾਂ ਬਾਅਦ ਇਸੇ ਸਥਾਨ ਤੋਂ ਆਪਣੇ ਧਨੁੱਖ ਚੋਂ ਤੀਰ ਚਲਾ ਕੇ ਬਚਨ ਕੀਤਾ ਕਿ ਜਿਸ ਸਥਾਨ ਤੇ ਇਹ ਤੀਰ ਜਾ ਕੇ ਲੱਗੇਗਾ, ਉਹ ਸਾਡਾ ਸਤਯੁਗੀ ਤਪ ਸਥਾਨ ਹੋਵੇਗਾ। ਗੁਰੂ ਜੀ ਦਾ ਚਲਾਇਆ ਹੋਇਆ ਤੀਰ ਉਹ ਸਥਾਨ ਤੇ ਜਾ ਕੇ ਲੱਗਾ ਜਿੱਥੇ ਹੁਣ ਸ੍ਰੀ ਤਖਤ ਸਾਹਿਬ ਜੀ ਸੁਸ਼ੋਭਿਤ ਹਨ। ਇਸ
ਗੋਦਾਵਰੀ ਵਿੱਚ ਕਰਿਓ ਦਰਸ਼ਨ ਯਾਰ।
ਬਾਕੀ ਗੁਰਦੁਆਰਾ ਸਾਹਿਬ ਫਿਰ ਚੱਲਾਂਗੇ, ਉਹ ਪਹਿਲਾਂ ਦਾਲ ਦਾ ਲੰਗਰ।
ਕਿੰਨੇ ਵਜੇ ਸ਼ੁਰੂ ਹੁੰਦਾ?
11 ਵਜੇ, 11 ਵਜੇ।
9 ਵਜੇ ਹੈ। ਚਲੋ ਹੁਣ ਗੋਦਾਵਰੀ ਦੇ ਦਰਸ਼ਨ ਕਰੋ, ਆਜੋ।
ਚਲੋ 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 ਚਲੋ।
ਚਲੋ ਆਜੋ।